ਉੱਤੇ ਟਾਈ ਟੀਵੀ ਤੇ।
ਤਬ ਕਿਤ ਸਕਤ ਕਹੋ ਕਿਤ ਜਾਏ। ਤਬ ਕਵਨ ਨਿਡਰ ਕਵਨ ਕਤ ਡਰੈ। ਨਾਨਕ ਜਾਗੋ।
ਉੱਪਰ ਸਖਤੀ ਨਾਲ ਜਿਹੜੀ ਕਾਰਵਾਈ ਕਰ ਰਹੀ ਹੈ। ਜਦੋਂ ਉਡਾਇਆ ਜਾਂਦਾ ਹੈ, ਇਸ ਦੇ ਵਿੱਚ ਕਈ ਤਸਵੀਰਾਂ ਅਜਿਹੀਆਂ ਕੈਦ ਹੁੰਦੀਆਂ ਨੇ ਜਿਸ ਵਿੱਚ ਸਾਫ਼ ਜਿਹੜਾ ਝਲਕਦਾ ਹੈ ਕਿ ਨੌਜਵਾਨ ਜਿਹੜੇ ਖੂਨੀ ਡੋਰ ਦੇ ਨਾਲ ਗੁੱਡੀਆਂ ਉਡਾਉਂਦੇ ਨੇ। ਲੇਕਿਨ ਸੁਨੇਹਾ ਨੌਜਵਾਨਾਂ ਨੂੰ ਇਹ ਸੁਚੇਤ ਹੋਣ ਦੀ ਲੋੜ ਹੈ, ਜੇਕਰ ਤੁਸੀਂ ਚਾਈਨਾ ਡੋਰ ਦੇ ਨਾਲ ਗੁੱਡੀਆਂ ਉਡਾਓਗੇ ਤੇ ਹੋ ਸਕਦਾ ਹੈ ਡੋਰ ਤੁਹਾਡਾ ਤੇ ਕੁਝ ਮਿੰਟਾਂ ਦੀ ਖੁਸ਼ੀ ਜਿਹੜੀ ਕਿਸੇ ਦੇ ਪਰਿਵਾਰ ਦਾ ਮਾਤਮ ਵੀ ਬਣ ਸਕਦੀ ਹੈ, ਸਮਝਣ ਦੀ ਲੋੜ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੀ ਕਾਰਵਾਈ ਇੱਥੇ ਪੰਜਾਬ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਆਠ ਪਹਿਰ ਹਰ ਕਾ ਨਾਮ ਲੈ,
ਉਧਰ ਆਓ, ਹੋ ਗਈ ਪਤੰਗ।
ਓ ਮਾਇਆ ਕੇ ਸੰਗ ਨ ਲੇਪ।
ਨਾਨਕ ਪਛਤਾਨਾ ਭਗਤ ਬਿਨਾ ਬਹੁਤ ਫੋਨ ਤੇ ਫੋਨ ਤੇ ਉਧਰ ਉਧਰ ਉਹ ਘਰ ਹੈਗੇ ਦੋ ਤਿੰਨ, ਉਹਨੂੰ ਚੈੱਕ ਕਰੋ।
ਸਹਿ ਸਬਾਇ ਮੈਂ
ਗੱਟੂ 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 ਗੱਟੂ।
ਜਿਨ ਜਾਇ ਮੈਂ ਕਿਛ ਖਾਏ।
ਬਾਕੀ ਇੱਥੇ ਖਿਲਾਰਤਾ ਦੋ ਤਿੰਨ ਦੋ ਨਹੀਂ ਚੱਲ।
ਇੱਕ ਸੈਕਿੰਡ, ਇੱਕ।
ਉਹ ਵੇਖੋ ਉੱਪਰ ਡਰੋਨ ਕਿੱਥੇ ਆ?
ਡਰੋਨ ਮੈਨੂੰ ਆਪ ਨਹੀਂ ਪਤਾ ਸਰ।
ਲੱਭਣ ਡਿਆ।
ਮੈਂ ਬੱਚਿਆਂ ਨੂੰ ਫੋਲੋ ਕਰ ਰਿਹਾ ਨਾ।
ਭਾਜੀ, ਪਿੱਛੋਂ ਲੈ ਲਈਏ ਥੋੜਾ।
ਇੱਕ ਨੂੰ ਡਿਸਪਲੇ ਦਾ ਲੈਣਾ ਨਾ ਕੋਈ।
ਇੱਕ ਆਹ ਉੱਡਣ ਦੀ, ਆਹ ਕਾਫੀ ਉੱਡਣ ਦੀ ਆ।
ਸਾਧ ਜਨਾ ਕੇ ਮੰਗੋ ਤੂਰ, ਤਾਰਨ ਸਮਾਨ ਸੁਖ ਹੋਏ। ਸਾਜਾ ਸੇ ਜਨ ਸੁਖਦਾਸ, ਸੋ ਪਰ ਪਰੇ ਪ੍ਰੇਮ ਰਸ ਰੰਗ। ਸਿਮਰ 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 ਸੁਖ ਪਾਓ, ਸੰਤ ਪਾਏ ਦਰਿਏ ਸੰਸਾਰ। ਜੋ ਜੋ ਜਪੇ ਸੋ ਹੋਏ ਪਰੀ।
ਪੰਜਾਬ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਕਿ ਅਸੀਂ ਜਿਹੜੀ ਚਾਈਨਾ ਡੋਰ, ਖੂਨੀ ਡੋਰ ਹੈ, ਇਹਦੇ ਖਿਲਾਫ ਸਾਰੇ ਇਕਜੁੱਟ ਕੇ ਹੋ ਕੇ ਖੜੇ ਹੋਏ ਹਾਂ। ਤੇ ਅਸੀਂ ਤੁਹਾਡੇ ਮਾਧਿਅਮ ਤੋਂ, ਪ੍ਰੈਸ ਮੀਡੀਆ ਦੇ ਮਾਧਿਅਮ ਤੋਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਐਸਾ ਕੋਈ ਕੰਮ ਨਾ ਕਰੋ ਜਿਹਦੇ ਨਾਲ ਲੋਕਾਂ ਦੀ ਜਾਨ ਦੇ ਉੱਤੇ ਬਣ ਆਵੇ। ਬਿਲਕੁਲ ਚਾਈਨਾ ਡੋਰ ਦੇ ਨਾਲ ਗੁੱਡੀ ਨਾ ਉਡਾਉਣ। ਜਿਹੜਾ ਪੁਰਾਣਾ ਟ੍ਰੈਡੀਸ਼ਨ ਸੀ, ਉਹਦੇ ਮੁਤਾਬਕ ਜਿਹੜੇ ਮਾਝਾ ਬਣਦਾ ਸੀਗਾ, ਉਹਦੇ ਨਾਲ ਗੁੱਡੀ ਉਡਾਉਣ, ਆਪਣਾ ਇੰਜੋਏ ਕਰਨ। ਤੇ ਜੇਕਰ ਕੋਈ ਉਡਾਉਂਦਾ ਜਾਂ ਕੋਈ ਵੇਚਦਾ ਪਾਇਆ ਗਿਆ, ਅਸੀਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ।
ਅੱਜ ਕੋਈ ਮੁਹਿੰਮ ਛੇੜੀ ਗਈ?
ਅੱਜ ਦੇਖੋ ਜੀ, ਸਾਡੇ ਮਾਨਯੋਗ ਡੀਸੀ ਸਾਹਿਬ, ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਜਿਹੜਾ ਹੁਕਮ ਹੈ, ਉਹਦੇ ਮੁਤਾਬਕ ਹਰੇਕ ਸਬ ਡਿਵੀਜ਼ਨ ਦੇ ਵਿੱਚ ਅਹ, ਜਿਹੜੇ ਡਰੋਨ ਆ, ਉਹ ਫਲਾਈ ਕਰਵਾ ਰਹੇ ਆਪਾਂ। ਤੇ ਉਹਦੇ ਲੜੀ ਵਿੱਚ ਅਸੀਂ ਅੱਜ ਸੀਜ਼ਨ ਥਾਣੇ ਦੇ ਵਿੱਚ ਉੱਪਰ ਖੜੇ ਹਾਂ, ਬਿਲਡਿੰਗ ਦੇ ਵਿੱਚ, ਤੇ ਆਸ-ਪਾਸ ਦੇਖ ਰਹੇ ਹਾਂ, ਜੇਕਰ ਕੋਈ ਬੰਦਾ ਇਸ ਡਰੋਨ ਦੇ ਚਪੇਟ 'ਚ ਆਉਂਦਾ, ਮਤਲਬ ਡਰੋਨ ਨਾਲ ਪਤਾ ਲੱਗਦਾ ਸਾਨੂੰ ਕਿ ਕੋਈ ਬੰਦਾ ਅਹ, ਇਹ ਗੁੱਡੀ ਉਡਾ ਰਿਹਾ ਚਾਈਨੀਜ਼ ਸਟ੍ਰਿੰਗ ਨਾਲ, ਅਸੀਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ।
ਡਰੋਨ ਉਡਾਇਆ ਗਿਆ ਤਾਂ ਕੋਈ ਬੱਚੇ ਦਿਖਾਈ ਦਿੱਤੇ ਨੇ?
ਹਾਂਜੀ, ਕੁਝ ਬੱਚੇ ਦਿਖਾਈ ਦਿੱਤੇ ਜੀ। ਅਸੀਂ ਗਰਾਊਂਡ ਲੈਵਲ ਤੇ ਬੰਦੇ ਭੇਜੇ, ਆਪਣੇ ਮੁਲਾਜ਼ਮ ਗਏ ਨੇ। ਹੁਣ ਜਾਂ ਅਗਰ ਰਿਕਵਰੀ ਹੋਏਗੀ, ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਲੇਕਿਨ ਇਹ ਗੱਲ ਜ਼ਰੂਰ ਹੈ ਕਿ ਇਹਦੇ ਨਾਲ ਬੜਾ ਵਧੀਆ ਇੰਪੈਕਟ ਪਿਆ, ਲੋਕੀ ਘਬਰਾ ਗਏ ਨੇ ਕਿ ਹੁਣ ਡਰੋਨ ਉੱਡ ਰਹੇ ਨੇ। ਉਹ ਕਾਫੀ ਜ਼ਿਆਦਾ, ਦੇਖੋ ਤੁਸੀਂ ਆਸ-ਪਾਸ ਬਹੁਤ ਘੱਟ ਗੁੱਡੀ ਉੱਡ ਰਹੀ ਹੈ ਔਰ ਇਹਦਾ ਅੱਛਾ ਇੰਪੈਕਟ ਪਿਆ।
ਬੱਚਿਆਂ ਦੇ ਮਾਪਿਆਂ ਨੂੰ ਬੱਚਿਆਂ ਨੂੰ ਅਪੀਲ ਕਰੋ ਕਿ ਲੋਹੜੀ ਦਾ ਤਿਉਹਾਰ ਬਿਲਕੁਲ ਨੇੜੇ ਆ ਗਿਆ ਜੀ।
ਬੱਚਿਆਂ ਨੂੰ ਹਾਂ, ਬੱਚਿਆਂ ਨੂੰ ਤੇ ਬੱਚੇ ਮਾਪਿਆਂ ਨੂੰ ਇਹ ਮੈਂ ਅਪੀਲ ਕਰਦਾ ਕਿ ਆਪਣੇ ਬੱਚਿਆਂ ਨੂੰ ਇਹ ਅ, ਚਾਈਨਾ ਜਿਹੜੀ ਅ, ਡੋਰ ਹੈ, ਇਹ ਨਾ ਲੈ ਕੇ ਦਿਓ, ਕਿਉਂਕਿ ਜੇਕਰ ਬੱਚਿਆਂ ਕੋਲ ਪਾਈ ਗਈ ਤਾਂ ਅਸੀਂ ਮਾਪੇ ਦੇ ਖਿਲਾਫ ਕਾਰਵਾਈ ਕਰਾਂਗੇ। ਇਸ ਤੋਂ ਇਲਾਵਾ ਤੁਸੀਂ ਆਪਣੇ ਬੱਚਿਆਂ ਨੂੰ ਗਾਈਡ ਕਰੋ ਕਿ ਇਹ ਜਿਹੜੀ ਚਾਈਨੀਜ਼ ਡੋਰ ਹੈ, ਇਹ ਕੀ ਪਤਾ ਉਹ ਉਡਾਉਂਦੇ ਹੋਣ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਹੀ ਇਹਦੀ ਚਪੇਟ ਚ ਆ ਜਾਵੇ, ਸੋ ਇਸ ਚੀਜ਼ ਤੋਂ ਵਰਜਣਾ ਚਾਹੀਦਾ।